ਜਿਵੇਂ ਹੁਣ ਸਾਡੇ ਸਕੂਲ ਚੱਲ ਰਹੇ ਨੇ, ਅੱਗੇ ਉਹ ਸਟਰੀਮਸ ਲੈ ਰਹੇ ਆ, ਪਹਿਲਾਂ ਹੀ ਜਾ ਕੇ ਤੁਸੀਂ ਸੈਸ਼ਨ ਕਰੋ ਕਿ ਬੱਚਿਆਂ ਨੂੰ ਇਹੀ ਉਹਨਾਂ ਦੇ ਅਕੋਰਡਿੰਗ ਲੈਣਾ ਚਾਹੀਦਾ।
ਤੁਸੀਂ ਬੁਲਾਓ ਤਾਂ ਸਹੀ।
ਠੀਕ, ਅਸੀਂ ਤਾਂ ਬੁਲਾਉਂਦੇ ਆ। ਠੀਕ ਹੈ ਜੀ, ਮੈਂ ਬੁਲਾਉਂਗੀ, ਮੈਂ ਤੁਹਾਨੂੰ ਸੱਦਾ ਦੇਵਾਂਗੀ।
ਬਹੁਤ ਵਧੀਆ।
ਇੱਕ ਸਵਾਲ ਸੀਗਾ, ਇੱਕ ਸ਼ਾਇਦ ਕਿਸੇ ਸਕੂਲ ਦੇ ਪ੍ਰਿੰਸੀਪਲ ਜਾਂ ਮੈਮ ਆਏ ਹੋਏ ਸੀਗੇ, ਉਹਨਾਂ ਨੂੰ ਜਦੋਂ ਅਸੀਂ ਗੱਲ ਕਰ ਰਹੇ ਹਾਂ ਕਿ ਇਨਸਾਨ ਕਿਸ ਲਈ ਬਣਿਆ ਹੈ, ਕਿਸ ਲਈ ਨਹੀਂ ਬਣਿਆ, ਇਹ ਸਾਰੀਆਂ ਚੀਜ਼ਾਂ ਬਹੁਤ ਕਲੀਅਰ ਹੁੰਦੀਆਂ। ਲੁਧਿਆਣੇ ਤੋਂ ਕਿਸੇ ਸਕੂਲ ਤੋਂ ਬਿਲੋਂਗ ਕਰ ਰਹੇ ਸੀ ਉਹ। ਉਹਨਾਂ ਦਾ ਕਹਿਣਾ ਸੀਗਾ ਫਿਰ ਸਾਨੂੰ ਸਕੂਲ 'ਚ ਪਹਿਲਾਂ ਹੀ ਚਲੇ ਜਾਣਾ ਚਾਹੀਦਾ ਇਹ ਡਿਸਾਈਡ ਕਰਨ ਲਈ ਬੱਚਿਆਂ ਦਾ ਕਿ ਉਹਨਾਂ ਨੂੰ ਕਿਹੜੇ ਸਬਜੈਕਟ ਪੜ੍ਹਨੇ ਚਾਹੀਦੇ ਆ। ਮੈਂ ਤੁਹਾਨੂੰ ਪੂਰੇ ਯਕੀਨ ਨਾਲ ਇਹ ਗੱਲ ਦੱਸ ਸਕਦਾ ਕਿ ਕਿਹੜੇ ਸਬਜੈਕਟ ਤੇ ਕਿਵੇਂ ਪੜ੍ਹਨੇ ਚਾਹੀਦੇ ਆ, ਇਹ ਬਹੁਤ ਕਲੀਅਰ ਪਤਾ ਲੱਗਦਾ ਹੈ। ਬਟ ਅੱਜ ਦੇ ਟਾਈਮ 'ਚ ਜਦੋਂ ਅਸੀਂ ਕਿਸੇ ਬੱਚੇ ਦੇ ਉੱਤੇ ਆਪਣੀ ਇੱਛਾਵਾਂ ਥੋਪਦੇ ਹਾਂ ਤਾਂ ਇਹ ਤਾਂ ਬਹੁਤ ਟਫ ਹੈ ਕਿ ਤੁਸੀਂ ਕਿਸੇ astrologer ਦੀ ਸਲਾਹ ਮੰਨ ਕੇ ਬੱਚੇ ਨੂੰ ਸਬਜੈਕਟ ਦਿਲਾ ਦੋਗੇ। ਜਦੋਂ ਵੀ ਕਿਸੇ ਦੀ ਕੁੰਡਲੀ ਦੇ ਅੰਦਰ ਮੰਗਲ ਬਹੁਤ ਬਲਵਾਨ ਹੋਏ ਤੇ ਰੂਚਕ ਯੋਗ ਬਣਦਾ ਹੋਏ, ਜਿਹਨੂੰ ਅਸੀਂ ਮੰਗਲਿਕ ਵੀ ਕਦੇ ਹਾਫ ਮੰਗਲਿਕ ਵੀ ਕਹਿ ਦਿੰਦੇ ਆ, ਪਹਿਲੇ, ਚੌਥੇ, ਸੱਤਵੇਂ, ਤੀਸਰੇ ਜਾਂ 11ਵੇਂ ਘਰ 'ਚ ਮੰਗਲ ਹੋਏ, ਐਸਾ ਇਨਸਾਨ ਦੇ ਅੰਦਰ ਵੀ ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ, ਉਹ ਬੰਦਾ ਚੰਗਾ ਸਪੋਰਟਸਮੈਨ ਬਣ ਸਕਦਾ ਹੈ। ਇਸ ਵਿਸ਼ੇ ਦੇ ਉੱਤੇ ਮੈਂ ਜਦੋਂ ਵੀ ਪੜ੍ਹਾਈ ਕੀਤੀ ਹੈ, ਇਸ ਤੋਂ ਥੋੜ੍ਹੀ ਜਿਹੀ ਗਾਹਾਂ ਦੀ ਰਿਸਰਚ ਕੀਤੀ ਹੈ, ਤਾਂ ਮੈਂ ਦੇਖਿਆ ਹੈ ਕਿ ਜਦੋਂ ਵੀ ਮੰਗਲ ਤੇ ਸ਼ਨੀ ਦਾ ਯੋਗ ਬਣਦਾ ਹੋਏਗਾ ਤਾਂ ਉਹ ਬਹੁਤ ਵਧੀਆ ਸ਼ੂਟਰ ਹੋ ਸਕਦਾ ਹੈ, ਲਾਈਕ ਆਰਚਰੀ 'ਚ ਬਹੁਤ ਵਧੀਆ ਕਰ ਸਕਦਾ ਹੈ, ਵੈਪਨਸ 'ਚ ਬਹੁਤ ਵਧੀਆ ਕਰ ਸਕਦਾ ਹੈ, ਡਰਾਈਵਿੰਗ ਸਕਿੱਲ 'ਚ ਬਹੁਤ ਐਕਸਟਰਾਆਰਡੀਨਰੀ ਕਰ ਸਕਦਾ ਹੈ। ਬੁੱਧ ਅਕਸਰ ਅਕਾਊਂਟਸ ਤੋਂ ਰਿਲੇਟਡ, ਲੇਖਣ ਪੜ੍ਹਨ ਤੋਂ ਰਿਲੇਟਡ ਕੰਮ ਕਰਾਉਂਦਾ ਹੈ, ਗੁਰੂ ਸਲਾਹ ਤੋਂ ਰਿਲੇਟਡ ਕੰਮ ਕਰਾਉਂਦਾ ਹੈ। ਐਸੇ ਹੀ ਕੁਝ ਕੰਬੀਨੇਸ਼ਨ ਨੇ ਸ਼ਨੀ ਤੇ ਮੰਗਲ ਦੇ, ਇਹ ਸਰਜਨ ਵੀ ਬਣਾ ਦਿੰਦੇ ਨੇ, ਡਾਕਟਰੀ ਚ ਕਰਾਉਂਦੇ ਨੇ, ਬਟ ਉਹਦੇ ਲਈ ਸੂਰਯ ਦਾ ਵੀ ਬਹੁਤ ਚੰਗਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਪੜ੍ਹਿਆ ਜਾ ਸਕਦਾ ਹੈ ਤੇ ਇਹ ਵੀ ਦੇਖਿਆ ਜਾ ਸਕਦਾ ਹੈ astrology ਦੀ ਕਾਉਂਸਲਿੰਗ ਦੇ ਵਿੱਚ ਕਿਹੜੇ 4-5 ਸਬਜੈਕਟ ਨੇ ਜਿਨ੍ਹਾਂ 'ਚ ਬੱਚੇ ਨੂੰ ਅੱਗੇ ਅਡਾਪਟ ਕਰਨਾ ਚਾਹੀਦਾ, ਜਿਹਦੇ 'ਚ ਮਿਹਨਤ ਕਰਨੀ ਚਾਹੀਦੀ ਹੈ, ਕਿਹੜੀ ਚੀਜ਼ ਉਹਦੀ ਮਿਹਨਤ ਤੱਕ ਸੀਮਿਤ ਰਹੇਗੀ, ਉਹਦੇ ਸ਼ੌਂਕ ਤੱਕ ਰਹੇਗੀ ਤੇ ਕਿਹਦੇ 'ਚ ਉਹ ਪੈਸਾ ਕਮਾਏਗਾ ਜਾਂ ਆਪਣਾ ਕੈਰੀਅਰ ਬਹੁਤ ਚੰਗੇ ਤਰੀਕੇ ਨਾਲ ਬਣਾਏਗਾ। ਬਟ ਜ਼ਰੂਰੀ ਹੈ ਕਿ ਅਸੀਂ ਸਭ ਤੋਂ ਪਹਿਲਾਂ astrology ਦੀ ਸਾਇੰਸ ਨੂੰ ਸਾਇੰਸ ਕਰਕੇ ਸਮਝੀਏ, ਛੋਟੇ-ਛੋਟੇ ਹਿੱਸਿਆਂ ਨੂੰ ਆਪ ਪੜ੍ਹੀਏ, ਉਸ ਤੋਂ ਬਾਅਦ ਉਹਨੂੰ ਲਾਈਫ 'ਚ ਹਲਕਾ ਹਲਕਾ ਅਪਲਾਈ ਕਰਨਾ ਸ਼ੁਰੂ ਕਰੀਏ, ਤਾਂ ਕਿ ਅਸੀਂ ਜਿਹੜਾ ਮੇਰਾ ਪਹਿਰਾ ਦੇਣ ਦਾ ਮਕਸਦ ਹੈ ਇਹ ਹੈ ਕਿ ਅਸੀਂ ਸਾਇੰਸ ਨੂੰ ਆਪਣੀ ਜ਼ਿੰਦਗੀ 'ਚ ਚੰਗੇ ਤਰੀਕੇ ਨਾਲ ਇਸਤੇਮਾਲ ਕਰ ਸਕੀਏ।
ਕੋਈ ਵੀ ਸ਼ਖਸ, ਚਾਹੇ ਉਹ ਕੋਈ astrologer ਹੈ, ਚਾਹੇ ਕੋਈ ਧਰਮ ਗੁਰੂ ਹੈ, ਉਹ ਸਵੈ ਮੰਥਨ ਕਰਨ ਦੀ ਗੱਲ ਕਿਉਂ ਨਹੀਂ ਕਹਿੰਦਾ? ਕਿਉਂਕਿ ਅੱਧੀਆਂ ਪਰੇਸ਼ਾਨੀਆਂ ਮੇਰੇ ਹਿਸਾਬ ਦੇ ਨਾਲ ਜਦੋਂ ਕੋਈ ਆਪਣੇ ਆਪ ਦਾ ਆਪ ਸਵੈ ਮੰਥਨ ਕਰਦਾ, ਉਹਦੇ ਨਾਲ ਖਤਮ ਹੋ ਜਾਂਦੀ ਹੈ। ਇਸ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ?
ਇਸ ਤੋਂ ਬਾਅਦ ਇੱਕ ਭਾਈ ਸਾਹਿਬ ਦਾ ਸਵਾਲ ਸੀਗਾ, ਸ਼ਾਇਦ ਉਹ ਲਾਸਟ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਮੇਰੇ ਤੋਂ ਪਹਿਲਾਂ ਜਿਹੜਾ ਪੈਨਲ ਸੀਗਾ ਉਹ ਧਰਮ ਬਾਰੇ ਸੀ, ਮੇਰਾ astrology ਬਾਰੇ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਕੋਈ ਵੀ ਇਨਸਾਨ ਇਹ ਕਿਉਂ ਨਹੀਂ ਸਿਖਾ ਰਿਹਾ ਕਿ ਇਨਸਾਨ ਨੂੰ ਸੈਲਫ ਐਨਾਲਾਈਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਸੇ ਵੀ ਧਰਮ ਤੋਂ ਵੀ ਜ਼ਿਆਦਾ, ਕਿਸੇ ਵੀ astrology ਤੋਂ ਵੀ ਜ਼ਿਆਦਾ ਜਾਂ ਕਿਸੇ ਵੀ ਹੋਰ ਚੀਜ਼ਾਂ ਤੋਂ ਵੱਧ ਕੇ ਜ਼ਰੂਰੀ ਹੈ ਇਨਸਾਨ ਦਾ ਸੈਲਫ ਐਨਾਲਾਈਜ਼ ਕਰਨਾ। ਹਾਲਾਂਕਿ ਗਲਤੀ ਫਿਰ ਇੱਥੇ ਹੀ ਕੀਤੀ ਹੈ, ਧਰਮ ਵੀ ਇਨਸਾਨ ਨੂੰ ਸੈਲਫ ਐਨਾਲਾਈਜ਼ ਹੀ ਸਿਖਾਉਂਦਾ ਹੈ। ਜੇ ਧਰਮ ਤੁਹਾਨੂੰ ਆਤਮ ਮੰਥਨ ਨਹੀਂ ਸਿਖਾ ਰਿਹਾ ਤਾਂ ਤੁਸੀਂ ਧਰਮ ਨੂੰ ਸਮਝਿਆ ਨਹੀਂ।
ਜਾਂ ਅਸੀਂ ਉਹਨਾਂ ਪਿੱਛੇ ਲੱਗੇ ਜਿਨ੍ਹਾਂ ਨੇ ਸਾਨੂੰ ਰੋਂਗ ਇੰਟਰਪ੍ਰੀਟੇਟ ਕੀਤਾ ਧਰਮ ਬਾਰੇ। ਤੇ astrology ਦਾ ਧਰਮ ਨਾਲ ਕੋਈ ਬਹੁਤ ਲੈਣ ਦੇਣ ਨਹੀਂ ਹੈ, ਬਟ astrology ਬਹੁਤ ਕਲੀਅਰਲੀ ਤੁਹਾਨੂੰ ਇਹ ਸਮਝਾਉਂਦੀ ਹੈ ਕਿ ਤੁਸੀਂ ਬਣੇ ਕਾਦੇ ਲਈ। ਬਟ ਸੈਲਫ ਐਨਾਲਾਈਜ਼ ਕਰਨ ਦੀ ਸਮਰੱਥਾ ਹਰ ਇਨਸਾਨ 'ਚ ਨਹੀਂ ਹੈ। ਇਸ ਕਰਕੇ ਹਰ ਇਨਸਾਨ ਨੂੰ ਕਿਸੇ ਗੁਰੂ, ਕਿਸੇ ਟੀਚਰ, ਕਿਸੇ ਉਸਤਾਦ, ਕਿਸੇ ਦੀ ਲੋੜ ਹੁੰਦੀ ਹੈ ਤੇ astrology ਉਹ ਚੀਜ਼ ਹੈ ਜਿਹੜੀ ਤੁਹਾਨੂੰ ਤੁਹਾਨੂੰ ਸਮਝਣ 'ਚ ਮਦਦ ਕਰਦੀ ਹੈ। ਸਭ ਤੋਂ ਸੌਖਾ ਤੇ ਸਭ ਤੋਂ ਮੁਸ਼ਕਿਲ ਆਤਮ ਮੰਥਨ ਹੀ ਹੈ। ਧਰਮ ਦੇ ਰਾਸਤੇ ਆਤਮ ਮੰਥਨ ਕਰਨਾ ਮੈਨੂੰ ਲੱਗਦਾ ਹੈ ਜ਼ਿਆਦਾ ਮੁਸ਼ਕਿਲ ਹੈ ਤੇ astrology ਦੇ ਰਾਹੀਂ ਆਤਮ ਮੰਥਨ ਕਰਨਾ ਥੋੜਾ ਜਿਹਾ ਆਸਾਨ ਹੋ ਜਾਂਦਾ ਹੈ, ਕਿਉਂਕਿ ਉਹ ਤੁਹਾਨੂੰ ਜਦੋਂ astrology ਤੁਹਾਨੂੰ ਇਹ ਸਮਝਾਉਂਦੀ ਹੈ ਕਿ ਤੁਹਾਡਾ ਇੰਟਰਸਟ ਇਹ ਹੈ, ਇਹ ਨਹੀਂ ਹੈ, ਤੁਹਾਡੀ ਪਾਵਰ ਇੱਥੇ ਛੁਪੀ ਹੈ ਤੇ ਤੁਹਾਡੀ ਵੀਕਨੈਸ ਇੱਥੇ ਛੁਪੀ ਹੈ। ਜਦੋਂ ਤੁਸੀਂ ਇਹ ਸੁਣਦੇ ਹੋ ਤਾਂ ਤੁਸੀਂ ਮੈਸਮਰਾਈਜ਼ ਹੋ ਜਾਂਦੇ ਹੋ, ਤੁਹਾਨੂੰ ਪਤਾ ਲੱਗਦਾ ਹੈ ਕਿ ਵਾਕਈ ਮੈਂ ਆਪਣੇ ਆਪ ਨੂੰ ਜਿੱਥੇ ਨਹੀਂ ਸਮਝ ਪਾ ਰਿਹਾ ਸੀ, ਉੱਥੇ ਮੇਰੇ ਪਲੈਨਟਸ ਨੇ ਮੈਨੂੰ ਸਮਝਣ 'ਚ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਸੋ ਸੈਲਫ ਐਨਾਲਾਈਜ਼ ਜਾਂ ਆਤਮ ਮੰਥਨ ਤੋਂ ਉੱਤੇ ਕੁਝ ਵੀ ਨਹੀਂ ਹੈ, ਬੈਸਟ ਚੀਜ਼ ਇਹੀ ਹੈ। ਬਟ ਹਰ ਇਨਸਾਨ ਇਹ ਆਪਣੇ ਆਪ ਨਹੀਂ ਕਰ ਪਾਉਂਦਾ। ਇਹਨੂੰ ਕਰਨ ਲਈ ਤੇ ਇਹਨੂੰ ਸਮਝਣ ਲਈ astrology ਬਹੁਤ ਜ਼ਿਆਦਾ ਹੈਲਪਫੁਲ ਹੈ।